ਮੂੰਹ ਮੋੜ ਦਿੰਦਾ ਤਲਵਾਰਾਂ ਦੇ, ਇਹ ਨੱਚਦਾ ਖੰਡੇ ਦੀਆਂ ਧਾਰਾਂ ਤੇ। ਸਿੱਖਾਂ ਦੇ ਮਾਣ ਮੱਤੇ ਤੇ ਸ਼ਾਨ ਮੱਤੇ ਇਤਿਹਾਸ ਨੂੰ ਪੇਸ਼ ਕਰਦੀ ਗਿੱਪੀ ਗਰੇਵਾਲ ਨਿਮਰਤ ਖੈਰਾ ਸਟਾਰਰ ਫਿਲਮ Akaal ਦੇ ਟਾਈਟਲ ਟਰੈਕ ਦਾ Audio ਰਿਲੀਜ਼ ਹੋ ਚੁੱਕਾ ਹੈ, ਜਿਸ ਨੂੰ ਪ੍ਰਸਿੱਧ ਆਵਾਜ਼ ਸੁਖਵਿੰਦਰ ਸਿੰਘ ਨੇ ਗਾਇਆ ਤੇ ਰੈਪ ਬੋਹੇਮੀਆ ਵੱਲੋਂ ਕੀਤਾ ਗਿਆ। ਇਸ ਨੂੰ ਲਿਖਿਆ ਹੈਪੀ ਰਾਏਕੋਟੀ ਵੱਲੋਂ ਗਿਆ ਤੇ ਇਸ ਦਾ ਸੰਗੀਤ ਬਾਲੀਵੁੱਡ ਦੇ ਨਾਮੀ ਸੰਗੀਤਕਾਰ ਸ਼ੰਕਰ ਅਹਿਸਾਨ ਲੋਏ ਨੇ ਕੀਤਾ ਹੈ। Audio ਪੂਰੀ ਤਰ੍ਹਾਂ ਦੇ ਨਾਲ ਸਾਡੀਆਂ ਜੜ੍ਹਾਂ ਦੇ ਨਾਲ ਜੁੜਿਆ ਹੋਇਆ। ਤੁਹਾਨੂੰ ਦੱਸਦੀ ਕਿ ਇਸ ਗੀਤ ਦੀ ਵਾਈਬ ਸਭ ਨੂੰ ਪਸੰਦ ਆ ਰਹੀ ਹੈ, ਤਾਂ BTS ਤੋਂ ਵੀ ਪਤਾ ਲੱਗਦਾ ਹੈ ਕਿ ਗੀਤ ਕਿੰਨਾ ਵੱਡੇ ਲੈਵਲ ਤੇ ਇਸ ਨੂੰ ਸ਼ੂਟ ਕੀਤਾ ਗਿਆ ਹੈ। ਗੀਤ ਦੇ ਬੋਲ ਬੜੇ ਜੋਸ਼ੀਲੇ ਨੇ, ਹਰ ਇੱਕ ਦੇ ਵਿੱਚ ਜੋਸ਼ ਭਰਦੇ ਨੇ। ਤੁਹਾਨੂੰ ਦੱਸ ਦਈਏ ਕਿ ਗਿੱਪੀ ਗਰੇਵਾਲ ਦੀ ਫਿਲਮ Akaal 10 ਅਪ੍ਰੈਲ 2025 ਨੂੰ ਰਿਲੀਜ਼ ਹੋਵੇਗੀ। ਫਿਲਮ ਦੇ ਵਿੱਚ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ, ਨਿਮਰਤ ਖਹਿਰਾ, ਪ੍ਰਿੰਸ ਕਵਲਜੀਤ ਸਿੰਘ, ਨਿਕਤਨ ਧੀਰ, ਮੀਤਾ ਵਸ਼ਿਸ਼ਟ, ਸ਼ਿੰਦਾ ਗਰੇਵਾਲ, ਏਕਮ ਗਰੇਵਾਲ, ਜੱਗੀ ਸਿੰਘ, ਆਸ਼ੀਸ਼ ਦੁੱਗਲ, ਭਾਨਾ ਐਲੇ, ਜਰਨੈਲ ਸਿੰਘ ਇਸ ਦੇ ਵਿੱਚ ਮੁੱਖ ਕਿਰਦਾਰਾਂ ਦੇ ਵਿੱਚ ਨੇ, ਸ਼ਾਨਦਾਰ ਕਿਰਦਾਰਾਂ ਵਿੱਚ ਨੇ। ਫਿਲਮ ਨੂੰ ਲਿਖਿਆ ਤੇ ਡਾਇਰੈਕਟ ਕੀਤਾ ਗਿੱਪੀ ਗਰੇਵਾਲ ਵੱਲੋਂ ਗਿਆ। ਇਸ ਨੂੰ ਪ੍ਰੋਡਿਊਸ ਗਿੱਪੀ ਗਰੇਵਾਲ ਅਤੇ ਰਵਨੀਤ ਕੌਰ ਗਰੇਵਾਲ ਵੱਲੋਂ ਕੀਤਾ ਗਿਆ ਹੈ। ਇਹ ਗੀਤ ਦਾ Audio ਟਿਪਸ ਕੰਪਨੀ ਦੇ YouTube channel ਤੇ ਰਿਲੀਜ਼ ਹੋਇਆ। ਤਾਂ ਤੁਹਾਨੂੰ ਦੱਸ ਦਈਏ ਕਿ ਗੀਤ ਦੇ ਬੋਲ ਬੜੇ ਜੋਸ਼ੀਲੇ ਨੇ। ਸਿੱਖਾਂ ਦੇ ਮਾਣ ਮੱਤੇ ਤੇ ਸ਼ਾਨ ਮੱਤੇ ਇਤਿਹਾਸ ਨੂੰ ਪੇਸ਼ ਕਰਦੀ ਗਿੱਪੀ ਗਰੇਵਾਲ ਨਿਮਰਤ ਖੈਰਾ ਸਟਾਰਰ ਫਿਲਮ Akaal ਦੇ ਟਾਈਟਲ ਟਰੈਕ ਦਾ Audio ਰਿਲੀਜ਼ ਹੋ ਚੁੱਕਾ, ਜਿਸ ਨੂੰ ਸਭ ਵੱਲੋਂ ਬੇਹੱਦ ਪਸੰਦ ਕੀਤਾ ਜਾ ਰਿਹਾ, ਪਿਆਰ ਦਿੱਤਾ ਜਾ ਰਿਹਾ। ਇਸ ਦੇ ਵਿੱਚ ਸਿੱਖਾਂ ਦੇ ਜੋਸ਼ੀਲੇਪਣ ਦੀ ਗੱਲ ਕੀਤੀ ਗਈ ਆ, ਮੂੰਹ ਮੋੜ ਦਿੰਦਾ ਤਲਵਾਰਾਂ ਦੇ, ਇਹ ਨੱਚਦਾ ਖੰਡੇ ਦੀਆਂ ਧਾਰਾਂ ਤੇ। ਤਾਂ ਤਿਆਰ ਹੋ ਜਾਓ ਇੱਕ ਸ਼ਾਨਦਾਰ ਸਿੱਖ ਇਤਿਹਾਸ ਨਾਲ ਜੁੜੀ ਫਿਲਮ ਦੇਖਣ ਦੇ ਲਈ। ਫਿਲਮ 10 ਅਪ੍ਰੈਲ 2025 ਨੂੰ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਵਾਲੀ ਹੈ। ਮੂੰਹ ਮੋੜ ਦਿੰਦਾ ਤਲਵਾਰਾਂ ਦੇ, ਇਹ ਨੱਚਦਾ ਖੰਡੇ ਦੀਆਂ ਧਾਰਾਂ ਤੇ। ਸਿੱਖਾਂ ਦੇ ਮਾਣ ਮੱਤੇ ਤੇ ਸ਼ਾਨ ਮੱਤੇ ਇਤਿਹਾਸ ਨੂੰ ਪੇਸ਼ ਕਰਦੀ ਗਿੱਪੀ ਗਰੇਵਾਲ ਨਿਮਰਤ ਖੈਰਾ ਸਟਾਰਰ ਫਿਲਮ Akaal ਦੇ ਟਾਈਟਲ ਟਰੈਕ ਦਾ Audio ਰਿਲੀਜ਼ ਹੋ ਚੁੱਕਾ ਹੈ, ਜਿਸ ਨੂੰ ਪ੍ਰਸਿੱਧ ਆਵਾਜ਼ ਸੁਖਵਿੰਦਰ ਸਿੰਘ ਨੇ ਗਾਇਆ ਤੇ ਰੈਪ ਬੋਹੇਮੀਆ ਵੱਲੋਂ ਕੀਤਾ ਗਿਆ। ਇਸ ਨੂੰ ਲਿਖਿਆ ਹੈਪੀ ਰਾਏਕੋਟੀ ਵੱਲੋਂ ਗਿਆ ਤੇ ਇਸ ਦਾ ਸੰਗੀਤ ਬਾਲੀਵੁੱਡ ਦੇ ਨਾਮੀ ਸੰਗੀਤਕਾਰ ਸ਼ੰਕਰ ਅਹਿਸਾਨ ਲੋਏ ਨੇ ਕੀਤਾ ਹੈ। Audio ਪੂਰੀ ਤਰ੍ਹਾਂ ਦੇ ਨਾਲ ਸਾਡੀਆਂ ਜੜ੍ਹਾਂ ਦੇ ਨਾਲ ਜੁੜਿਆ ਹੋਇਆ। ਤੁਹਾਨੂੰ ਦੱਸਦੀ ਕਿ ਇਸ ਗੀਤ ਦੀ ਵਾਈਬ ਸਭ ਨੂੰ ਪਸੰਦ ਆ ਰਹੀ ਹੈ, ਤਾਂ BTS ਤੋਂ ਵੀ ਪਤਾ ਲੱਗਦਾ ਹੈ ਕਿ ਗੀਤ ਕਿੰਨਾ ਵੱਡੇ ਲੈਵਲ ਤੇ ਇਸ ਨੂੰ ਸ਼ੂਟ ਕੀਤਾ ਗਿਆ ਹੈ। ਗੀਤ ਦੇ ਬੋਲ ਬੜੇ ਜੋਸ਼ੀਲੇ ਨੇ, ਹਰ ਇੱਕ ਦੇ ਵਿੱਚ ਜੋਸ਼ ਭਰਦੇ ਨੇ। ਤੁਹਾਨੂੰ ਦੱਸ ਦਈਏ ਕਿ ਗਿੱਪੀ ਗਰੇਵਾਲ ਦੀ ਫਿਲਮ Akaal 10 ਅਪ੍ਰੈਲ 2025 ਨੂੰ ਰਿਲੀਜ਼ ਹੋਵੇਗੀ। ਫਿਲਮ ਦੇ ਵਿੱਚ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ, ਨਿਮਰਤ ਖਹਿਰਾ, ਪ੍ਰਿੰਸ ਕਵਲਜੀਤ ਸਿੰਘ, ਨਿਕਤਨ ਧੀਰ, ਮੀਤਾ ਵਸ਼ਿਸ਼ਟ, ਸ਼ਿੰਦਾ ਗਰੇਵਾਲ, ਏਕਮ ਗਰੇਵਾਲ, ਜੱਗੀ ਸਿੰਘ, ਆਸ਼ੀਸ਼ ਦੁੱਗਲ, ਭਾਨਾ ਐਲੇ, ਜਰਨੈਲ ਸਿੰਘ ਇਸ ਦੇ ਵਿੱਚ ਮੁੱਖ ਕਿਰਦਾਰਾਂ ਦੇ ਵਿੱਚ ਨੇ, ਸ਼ਾਨਦਾਰ ਕਿਰਦਾਰਾਂ ਵਿੱਚ ਨੇ। ਫਿਲਮ ਨੂੰ ਲਿਖਿਆ ਤੇ ਡਾਇਰੈਕਟ ਕੀਤਾ ਗਿੱਪੀ ਗਰੇਵਾਲ ਵੱਲੋਂ ਗਿਆ। ਇਸ ਨੂੰ ਪ੍ਰੋਡਿਊਸ ਗਿੱਪੀ ਗਰੇਵਾਲ ਅਤੇ ਰਵਨੀਤ ਕੌਰ ਗਰੇਵਾਲ ਵੱਲੋਂ ਕੀਤਾ ਗਿਆ ਹੈ। ਇਹ ਗੀਤ ਦਾ ਆਡੀਓ ਟਿਪਸ ਕੰਪਨੀ ਦੇ YouTube channel ਤੇ ਰਿਲੀਜ਼ ਹੋਇਆ। ਤਾਂ ਤੁਹਾਨੂੰ ਦੱਸ ਦਈਏ ਕਿ ਗੀਤ ਦੇ ਬੋਲ ਬੜੇ ਜੋਸ਼ੀਲੇ ਨੇ। ਸਿੱਖਾਂ ਦੇ ਮਾਣ ਮੱਤੇ ਤੇ ਸ਼ਾਨ ਮੱਤੇ ਇਤਿਹਾਸ ਨੂੰ ਪੇਸ਼ ਕਰਦੀ ਗਿੱਪੀ ਗਰੇਵਾਲ ਨਿਮਰਤ ਖੈਰਾ ਸਟਾਰਰ ਫਿਲਮ Akaal ਦੇ ਟਾਈਟਲ ਟਰੈਕ ਦਾ ਆਡੀਓ ਰਿਲੀਜ਼ ਹੋ ਚੁੱਕਾ, ਜਿਸ ਨੂੰ ਸਭ ਵੱਲੋਂ ਬੇਹੱਦ ਪਸੰਦ ਕੀਤਾ ਜਾ ਰਿਹਾ, ਪਿਆਰ ਦਿੱਤਾ ਜਾ ਰਿਹਾ। ਇਸ ਦੇ ਵਿੱਚ ਸਿੱਖਾਂ ਦੇ ਜੋਸ਼ੀਲੇਪਣ ਦੀ ਗੱਲ ਕੀਤੀ ਗਈ ਆ, ਮੂੰਹ ਮੋੜ ਦਿੰਦਾ ਤਲਵਾਰਾਂ ਦੇ, ਇਹ ਨੱਚਦਾ ਖੰਡੇ ਦੀਆਂ ਧਾਰਾਂ ਤੇ। ਤਾਂ ਤਿਆਰ ਹੋ ਜਾਓ ਇੱਕ ਸ਼ਾਨਦਾਰ ਸਿੱਖ ਇਤਿਹਾਸ ਨਾਲ ਜੁੜੀ ਫਿਲਮ ਦੇਖਣ ਦੇ ਲਈ। ਫਿਲਮ 10 ਅਪ੍ਰੈਲ 2025 ਨੂੰ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਵਾਲੀ ਹੈ।